ਸੁਣਨ ਵਾਲਿਆਂ ਨੂੰ, ਸਾਰੀਆਂ ਕੁੜੀਆਂ ਨੂੰ ਕਹਿਣੀ ਆ, ਜੇ ਪਿਓ ਕਹਿੰਦਾ ਨਾ ਵੀ ਧੀਏ ਆਹ ਰਾਹ ਛੱਡ ਦੇ, ਸੋਨੂੰ ਛੱਡ ਦੇਣਾ ਚਾਹੀਦਾ। ਮੈਂ ਅੱਜ ਪਛਤਾਉਣੀ ਆ, ਮੈਂ ਉਹਦੇ ਪਿਓ ਦੀ ਗੱਲ ਨਹੀਂ ਮੰਨੀ। ਜੇ ਅੱਜ ਮੇਰਾ ਪਿਓ ਜਿਉਂਦਾ ਹੁੰਦਾ ਨਾ, ਤਾਂ ਮੈਂ ਅੱਜ ਇੰਟਰਵਿਊ 'ਚ ਬਹਿੰਦੀ ਸੀ, ਨਾ ਮੈਂ ਰੁਲਦੀ ਸੀ। ਜਨਾਨੀ ਨੂੰ ਉਹਦਾ ਬੰਦਾ ਕੁੱਡਰ ਤੋਂ ਰਕਾਨ ਬਣਾ ਸਕਦਾ, ਰਕਾਨ ਤੋਂ ਕੁੱਡਰ। ਉਹ ਮੈਂ ਆਖਿਆ, ਪੁੱਤ ਸੋਨੂੰ ਪਤਾ ਨਹੀਂ, ਜੇ ਮੈਂ ਦੁਖੀ ਨਾ ਹੁੰਦੀ ਮੈਂ ਘਰੇ ਨਹੀਂ ਸੀ ਛੱਡਦੀ, ਮੈਂ ਤਾਂ ਇਹੋ ਜਿਹੀ ਔਰਤ ਹੀ ਨਹੀਂ ਸੀ। ਜਦੋਂ ਦੁਪਹਿਰੇ ਰੋਟੀ ਆਈ ਪੁੱਤ, ਜੇ ਸੱਚ ਜਾਣੇ ਨਾ, ਮੈਂ ਬੁਰਕੀ ਪਾ ਤਾਂ ਲਈ ਮੂੰਹ 'ਚ, ਮੇਰੇ ਕਾਲਜੇ ਚੁੱਭ ਗਈ ਜਾ ਕੇ। ਪਰ ਮੈਂ ਇਹੋ ਜਿਹੇ ਇੱਕ ਦਿਨ ਭੁਗਤੇ ਨੇ ਜਿਹੜੇ ਮੇਰੇ ਤੇ ਚੱਲ ਵੀ ਰਹੇ ਨੇ ਤੇ ਚੱਲ ਵੀ ਗਏ, ਵੀ ਸ਼ਾਮ ਨੂੰ 4 ਵਜੇ ਮੈਨੂੰ ਬਿਪਤਾ ਪੈਂਦੀ ਹੁੰਦੀ ਹੈ ਵੀ ਮੈਂ ਕਿੱਥੇ ਰਹੂੰਗੀ। ਬਈ ਧੰਨ ਗੁਰੂ ਰਾਮਦਾਸ, ਮੈਂ ਕਹਿੰਦੀ ਹਾਂ ਇਹੋ ਜਿਹੀ ਕਿਸੇ ਨਾਲ ਨਾ ਬਣੇ ਜਿਹੜੀ ਮੇਰੇ ਨਾਲ ਬਣ ਰਹੀ ਹੈ। ਮੈਂ ਅੱਜ ਤੱਕ ਵੇਟ ਕੀਤੀ ਹੈ ਸਮੇਂ ਦੀ ਕਿ ਮੈਂ ਮਤਲਬ ਜੇ ਨਾ ਮਤਲਬ ਇੰਟਰਵਿਊ ਕਰਾਂ, ਘਰ ਦੇ ਪਰਦੇ ਨਾ ਖੋਲਾਂ। ਕਿਹੜੀ ਔਰਤ ਹੈ ਆਪਦੇ ਘਰ ਦੇ ਪਰਦੇ ਬਾਹਰ ਖੋਲੇ? ਜ਼ਿੰਦਗੀਆਂ ਨਾ ਜਿਨ੍ਹਾਂ ਦੀਆਂ ਬੀਤਦੀਆਂ ਨੇ ਇਹ ਗੱਲਾਂ, ਉਹਨਾਂ ਨੂੰ ਪਤਾ ਹੈ। ਔਰਤ ਇੱਥੇ ਹੀ ਮਾਰ ਖਾਂਦੀ ਹੈ। ਪਰ ਕਦੇ ਵੀ ਕਿਸੇ ਨਾਲ ਮੈਂ ਨਹੀਂ ਚਾਹੁੰਦੀ ਵੀ ਜਿਹੜੀ ਮੇਰੇ ਤੇ ਬਣੀ ਹੈ ਤੁਹਾਡੇ ਪਰਿਵਾਰ 'ਚ ਕਿਸੇ ਨਾਲ ਬਣੇ। ਵੀ ਇਹ ਭਰਾਵੋ ਘਰ ਮੈਂ ਛੱਡਿਆ, ਪਰਿਵਾਰ ਮੇਰਾ ਉਜੜਿਆ, ਉਹ ਮੈਨੂੰ ਪਤਾ ਹੈ।